ਬਾਈ ਜਨਵਰੀ ਨੂੰ ਅਯੁੱਧਿਆ ਦੇ ਵਿੱਚ ਰਾਮਲੱਲਾ ਦੀ ਮੂਰਤੀ ਦੀ ਸਥਾਪਨਾ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਹੁਣ ਤੋਂ ਹੀ ਬਣ ਰਿਹਾ ਹੈ। ਮੋਗਾ ਨਿਵਾਸੀਆਂ ਦੇ ਲਈ ਮੋਗਾ ਜ਼ਿਲ੍ਹਾ ਭਾਜਪਾ ਵੱਲੋਂ ਸ਼੍ਰੀ ਅਯੁੱਧਿਆ ਧਾਮ ਤੋਂ ਅਕਸ਼ਤ ਮੰਗਵਾਏ ਜਾ ਰਹੇ ਨੇ, ਜੋ ਕਿ ਪੂਰੇ ਜ਼ਿਲ੍ਹਾ ਮੋਗਾ ਦੇ ਘਰ ਘਰ ਵਿੱਚ ਦਿੱਤੇ ਜਾ ਰਹੇ ਨੇ ਤੇ ਇਸ ਦੇ ਲਈ ਜ਼ਿਲ੍ਹੇ ਵਿੱਚ ਪੰਦਰਾਂ ਤੋਂ ਵੀਹ ਟੀਮਾਂ ਲਗਾਈਆਂ ਗਈਆਂ ਨੇ, ਜੋ ਘਰ ਘਰ ਜਾ ਕੇ ਅਕਸ਼ਤ ਤੇ ਹੋਰ ਸਮੱਗਰੀ ਦੇ ਰਹੀਆਂ ਨੇ। ਇਸ ਮੌਕੇ ਗਲੀਆਂ ਦੇ ਵਿੱਚ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਕੇ ਗਲੀਆਂ ਦੇ ਵਿੱਚ ਰਾਮ ਧੁਨ ਵੱਜ ਰਹੀ ਹੈ ਤੇ ਜ਼ਿਲ੍ਹਾ ਭਾਜਪਾ ਪ੍ਰਧਾਨ ਸੀਮਾਂਤ ਗਰਗ ਨੇ ਦੱਸਿਆ ਕਿ ਮੋਗਾ ਦੇ ਵਿੱਚ ਹੁਣ ਤੋਂ ਹੀ ਦੀਵਾਲੀ ਵਰਗਾ ਮਾਹੌਲ ਹੈ ਤੇ ਉਹਨਾਂ ਦੀ ਟੀਮ ਲਗਾਤਾਰ ਤਿਆਰੀ ਕਰ ਰਹੀ ਹੈ। ਉੱਥੇ ਹੀ ਬਾਲਮੀਕ ਭਾਈਚਾਰੇ ਵੱਲੋਂ ਵੀ ਬਾਲਮੀਕ ਕਲੋਨੀ ਦੇ ਵਿੱਚ ਰਮਾਇਣ ਦੇ ਰਚੇਤਾ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਵਿੱਚ ਬਾਈ ਜਨਵਰੀ ਨੂੰ ਅਯੁੱਧਿਆ ਤੋਂ ਲਾਈਵ ਪ੍ਰੋਗਰਾਮ ਵਿਖਾਉਣ ਦਾ ਵੀ ਪ੍ਰੋਗਰਾਮ ਕੀਤਾ ਜਾ ਰਿਹਾ ਹੈ।
ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਜਿਹੜਾ ਕਿ ਰਾਮ ਮੰਦਿਰ ਜੀ ਦੀ ਸਥਾਪਨਾ ਹੋਣਾ, ਉਹਦੇ ਵਿੱਚ ਰਾਮ ਲੱਲਾ ਜੀ ਦੀ ਸਥਾਪਨਾ ਹੋਣਾ ਇੱਕ ਬਹੁਤ ਹੀ ਗੌਰਵਸ਼ਾਲੀ ਮੂਮੈਂਟ ਹੈਗਾ ਸਾਰੇ ਦੇਸ਼ ਵਾਸੀਆਂ ਲਈ ਅਤੇ ਸਾਰੇ ਸਮਾਜ ਲਈ ਅਤੇ ਸਾਰੇ ਵਿਸ਼ਵ ਲਈ। ਅਯੋਧਿਆ ਧਾਮ, ਅਯੋਧਿਆ ਨਗਰੀ ਜਿਹੜੀ ਸਾਡੀ ਰਾਮ ਭਗਵਾਨ ਜੀ ਨਾਲ ਜਾਣੀ ਜਾਂਦੀ ਹੈ, ਉਹਦੇ ਵਿੱਚ ਰਾਮ ਜੀ ਦਾ ਮੰਦਿਰ ਦੀ, ਭਵਯ ਮੰਦਿਰ ਦੀ ਜਿਹੜੀ ਕਲਪਨਾ ਸੀਗੀ ਉਹ ਪੂਰੀ ਹੋਣਾ ਅਤੇ ਉੱਥੇ ਬਾਈ ਜਨਵਰੀ ਨੂੰ ਰਾਮ ਭਗਵਾਨ ਜੀ ਦੀ ਮੂਰਤੀ ਦੀ ਸਥਾਪਨਾ ਹੋਣਾ, ਪ੍ਰਾਣ ਪ੍ਰਤਿਸ਼ਠਾ ਹੋਣਾ, ਸਾਡੇ ਮਾਨਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਤੇ ਸਾਰੇ ਸਮਾਜ ਦੀ ਜਿਹੜੀ ਅਪੇਕਸ਼ਾ ਸੀਗੀ ਉਹ ਉਹਨਾਂ ਨੇ ਪੂਰੇ ਕਰਦੇ ਹੋਏ ਇੱਕ ਬਹੁਤ ਹੀ ਭਵਯ ਜਿਹੜੀ ਕਿ ਉਪਲਬਧੀ ਹਾਸਿਲ ਕੀਤੀ ਹੈ। ਉਹ ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਬਰਸੋਂ ਬਰਸੋਂ ਤੱਕ ਯਾਦ ਰੱਖਣਗੀਆਂ। ਬਾਈ ਜਨਵਰੀ ਦੀਵਾਲੀ ਦੇ ਰੂਪ 'ਚ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ। ਅਸੀਂ ਕੱਲ੍ਹ ਵੀ ਮੋਗਾ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨਾਲ ਮੀਟਿੰਗ ਕੀਤੀ ਸੀਗੀ, ਜਿਹਦੇ ਵਿੱਚ ਲਗਭਗ ਹਰ ਸੰਸਥਾ ਜਿਹੜੀ ਮੇਨ ਸੰਸਥਾ ਮੋਗੇ 'ਚ ਕੰਮ ਕਰਦੀ ਆ ਉਹ ਸਾਰੀਆਂ ਉਸ 'ਚ ਆਈਆਂ ਸੀਗੀਆਂ। ਅਸੀਂ ਉਹਨਾਂ ਨਾਲ ਸਭ ਨਾਲ ਗੱਲਬਾਤ ਕਰਕੇ ਸੋਲਿਊਸ਼ਨ ਕੱਢਿਆ ਕਿ ਉੱਨੀ ਵੀਹ ਇੱਕੀ ਨੂੰ ਸਾਰੇ ਮੋਗੇ 'ਚ ਕੋਈ ਵੀ ਕੋਨਾ ਮੋਗਾ ਦਾ ਏਰੀਆ ਨਹੀਂ ਛੋੜਿਆ ਜਾਊਗਾ ਜਿੱਥੇ ਲਾਈਟਿੰਗ ਨਾ ਹੋਵੇ ਅਤੇ ਜਿੱਥੇ ਅਸੀਂ ਰੋਸ਼ਨੀ ਨਾ ਕਰੀਏ। ਸਾਰਾ ਮੋਗਾ ਡੈਕੋਰੇਟ ਕੀਤਾ ਜਾਊਗਾ। ਉਸ ਤੋਂ ਬਾਅਦ ਉੱਨੀ ਅਤੇ ਵੀਹ ਤਰੀਕ ਨੂੰ ਅਸੀਂ ਘਰ ਘਰ ਜਾ ਕੇ ਸਭ ਜਗ੍ਹਾ ਪੰਜ ਪੰਜ ਦੀਏ ਸਭ ਨੂੰ ਡਿਸਟਰੀਬਿਊਟ ਕਰਾਂਗੇ, ਤਾਂ ਕਿ ਹਰ ਕੋਈ ਆਪਣੇ ਘਰ ਦੇ ਬਾਹਰ ਆਪਣੀ ਸ਼ੋਪ, ਦੁਕਾਨ, ਆਪਣਾ ਕੋਈ ਵੀ ਬਿਜ਼ਨਸ ਹੈ ਉੱਥੇ ਪੰਜ ਪੰਜ ਦੀਏ ਲਗਾਉਣ।
ਮੈਂ ਸਭ ਤੋਂ ਪਹਿਲਾਂ ਤਾਂ ਆਪ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ ਔਰ ਆਪ ਆਪ ਦੇ ਮਾਧਿਅਮ ਰਾਹੀਂ ਪੂਰੇ ਭਾਰਤ ਵਾਸ ਦੇ ਲੋਕਾਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਅਯੋਧਿਆ ਵਿੱਚ ਬਣੇ ਪ੍ਰਭੂ ਰਾਮ ਜੀ ਦੇ ਪਵਿੱਤਰ ਮੰਦਿਰ ਦੀ ਵਧਾਈ ਦਿੰਦਾ। ਔਰ ਨਾਲ ਹੀ ਮੈਂ ਪਰਮਪਿਤਾ ਪਰਮਾਤਮਾ ਸ੍ਰਿਸ਼ਟੀ ਰਚੈਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਿਹੜਾ ਨਾਮ 'ਤੇ ਏਅਰਪੋਰਟ ਦਾ ਨਾਮ ਭਗਵਾਨ ਵਾਲਮੀਕੀ ਮਹਾਰਾਜ ਰੱਖਿਆ, ਉਹਨਾਂ ਦੀ ਵਧਾਈ ਦਿੰਦਾ। ਔਰ ਮੈਂ ਅੱਜ ਅਸੀਂ ਵਾਲਮੀਕੀ ਕਲੋਨੀ ਮੋਗਾ ਦੇ ਅੰਦਰ ਘਰ ਘਰ ਜਾ ਕੇ ਅਕਸ਼ ਜਿਹੜੇ ਪਵਿੱਤਰ ਅਕਸ਼ਰ ਜਿਹੜੇ ਉਹ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਦਿੱਤੇ ਆ, ਤਾਂ ਕਿ ਉਹ ਆਪਣੇ ਪੂਜਾ ਸਥਲ ਵਿੱਚ ਰੱਖ ਕੇ ਉਹਨਾਂ ਦੀ ਪੂਜਾ ਕਰ ਸਕਣ। ਉਹ ਬਾਈ ਜਨਵਰੀ ਨੂੰ ਇਤਿਹਾਸਿਕ ਦਿਨ ਵਾਲੇ ਦਿਨ ਆਪਣੇ ਘਰਾਂ ਦੇ ਅੰਦਰ ਆਪਾਂ ਲਾਈਵ ਟੈਲੀਕਾਸਟ ਦੇਖੀਏ ਔਰ ਪ੍ਰਭੂ ਦਰਸ਼ ਪ੍ਰਭੂ ਰਾਮ ਜੀ ਦੇ ਦਰਸ਼ਨ ਕਰੀਏ।
Jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।